ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਸਵੇਰ ਅੱਜ ਦੀ ਮਹਾਰਾਜ ਨੇ ਵਿਖਾਈ ਆ, ਬੜਾ ਸ਼ੁਕਰਾਨਾ ਕਰਦੇ ਆ ਮਹਾਰਾਜ ਦਾ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਡਰਾਈ ਏਅਰ ਫਿਲਟਰ ਹੋ ਰਿਹਾ ਸਾਫ਼ ਤੇ ਹੁਣ ਬਸ ਸ਼ੁਰੂ ਕਰਨੀ ਆ ਆਪਣੇ ਦਇਆ ਇਲੈਕਟ੍ਰੀਸ਼ਨ ਫਾਜ਼ਿਲਕਾ ਵਾਲੇ ਦੇ। ਕਹਿੰਦੇ ਸੀ ਇੱਕ ਰਾਤ ਦੋ ਕਿੱਲੇ ਵੱਢ ਦਿਓ, ਬਾਕੀ ਬਾਅਦ ਚ ਵੱਢ ਲਾਂਗੇ। ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਮੰਮੂ ਖੇੜੇ ਆਪਾਂ ਵੱਢਣ ਆਪਣੇ ਘਰ ਦੇ ਕੋਲ ਹੀ ਪਰਾਂ ਨਹਿਰ ਦੇ ਨਾਲ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਜੀ ਹੁਣ ਰੋਜ਼ ਵੀਰੇ। ਤੇ ਚਾਲੂ ਕਰਕੇ ਤੇ ਫਿਰ ਤੁਹਾਨੂੰ ਵਿਖਾਉਣੇ ਆ ਜੀ ਆਪਾਂ ਅਗਲੇ ਪਾਰਟ ਦੇ ਵਿੱਚ। ਤੇ ਆਹ ਟੈਂਕੀ ਦਾ ਬੜਾ ਨਜ਼ਾਰਾ ਆਉਂਦਾ ਨਾਲ, ਆਹ ਗੰਨ ਜੀ ਉਹਨਾਂ ਨੇ ਬੜੀ ਸੋਹਣੀ ਦਿੱਤੀ ਹੈ, ਫਿਲਟਰ ਨੂੰ ਹਵਾ ਮਾਰਨੀ ਹੋਵੇ ਬਹੁਤ ਵਧੀਆ। ਮੰਨ ਲਓ ਆਹ ਛਿੱਕ ਵਾਲੀ ਇਹਦੇ ਆਪੇ ਹੀ ਮੰਨ ਲਓ ਆਟੋਮੈਟਿਕ ਨਿਕਲ ਜਾਂਦੀ ਆ ਹਵਾ, ਜ਼ਿਆਦਾ ਉਹ ਛੱਡਣ ਦੀ ਲੋੜ ਨਹੀਂ ਕਈ ਵਾਰੀ, ਨਹੀਂ ਤਾਂ ਉਹ ਛੀਂ ਛੀਂ ਕਰਦੀਆਂ ਰਹਿੰਦੀਆਂ ਨਾ ਮਸ਼ੀਨਾਂ। ਇਹਦੇ ਉਵੇਂ ਘੋੜੇ ਤਰ੍ਹਾਂ ਸਿਸਟਮ ਲੱਗਿਆ, ਆਟੋਮੈਟਿਕ ਛਿੱਕ ਮਾਰ ਦਿੰਦੀ ਹੈ, ਓਵਰਫਲੋ ਹੋਵੇ ਤਾਂ ਆਪੇ ਹੀ ਕੱਟ ਕਰ ਜਾਂਦੀ ਉੱਥੇ। ਲਓ ਜੀ, ਮਸ਼ੀਨ 'ਚ ਅੱਜ ਦਿਨੇ ਨਹੀਂ ਸੀ ਡੀਜ਼ਲ ਪਾਇਆ, ਰਾਤ ਵੀ ਨਹੀਂ ਪਾਇਆ ਸੀ। ਤੇ ਹੁਣ ਪਿੱਛੇ ਗੋਰੇ ਤੋਂ ਮੰਗਾਈ ਟੈਂਕੀ, ਤੇ ਹੁਣ ਟੈਂਕੀ ਦੇਖਾਂਗੇ ਫੁੱਲ ਹੁੰਦੀ ਕਿ ਨਹੀਂ। ਹਾਂਜੀ ਚਾਚਾ ਜੀ, ਹਾਂ ਐਵੇਂ ਚੱਲਦਾ ਕੰਮ ਹੈ। ਅੱਜ ਲੱਗੇ ਆ ਜੀ ਮੰਮੂ ਖੇੜੇ ਬਾਜ ਸਰਪੰਚ ਜੀ ਦੇ, ਤੇ ਵੱਢੀ ਵੱਢੀ ਨੇ ਕਰਮ ਵਾਲੀ ਵਧੀਆ ਚੱਲੀ ਜਾਂਦੀ ਆ। ਟੈਂਕੀ 'ਚ ਡੀਜ਼ਲ ਥੋੜਾ ਸੀ ਤੇ ਹੁਣ ਮੰਗਾਇਆ, ਹੁਣ ਤੇ ਭਰ ਗਈ ਠੀਕ ਹੈ, ਜੇ ਥੋੜੀ ਘੱਟ ਵੀ ਰਹਿ ਗਈ ਕੋਈ ਚੱਕਰ ਨਹੀਂ, ਚੱਲ ਜੂਗੀ ਫਿਰ ਵਧੀਆ, ਡੀਜ਼ਲ ਹੋਰ ਲੈ ਆਵਾਂਗੇ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਮੌਸਮ ਫੇਰ ਅੱਜ ਖਰਾਬ ਹੋ ਗਿਆ, ਆਹ ਵੇਖੋ।
ਯਾਦ ਕਰੀ ਰਹੂਗੀ।
ਰੱਬ ਹੁਣ ਤਾਂ ਟਾਈਮ ਦੇ ਦੇਣਾ ਸਾਰਿਆਂ ਨੂੰ ਫਸਲਾਂ ਸਾਂਭਣ ਦਾ, ਫਸਲਾਂ ਸਾਂਭਣ ਦਾ ਟਾਈਮ ਦੇ ਦੇ ਰੱਬ ਸਾਰਿਆਂ ਨੂੰ। ਤੇ ਕੱਲ ਇਹਦੇ ਉਹ ਮੋਟਰ ਖੁੱਲ ਗਈ ਸੀ ਕਟਰ ਵਾਲੀ, ਉਹਦੇ ਨਟ ਜੇ ਟੁੱਟ ਗਏ ਸੀ, ਉਹ ਬਾਅਦ ਚ ਪਵਾ ਕੇ ਲਿਆਂਦੇ ਆ ਕਢਾ ਕੇ। ਦੋ ਕੁ ਘੰਟੇ ਬ੍ਰੇਕ ਡਾਊਨ ਆ ਗਈ ਸੀ ਕੱਲ। ਫੋਰਮੈਨ ਨਵਦੀਪ ਨੂੰ ਫੋਨ ਕੀਤਾ, ਉਹ ਆਊਗਾ ਸਵੇਰੇ ਫਿਰ।
ਆਹ ਇਹ ਜੱਟ ਜਗਾੜੀ ਵਾਲਾ ਕੰਮ, ਟਰਾਲੀ ਤੇ ਜਾਲੀ ਲਾ ਬੈਠੇ ਦਾ। ਤੂੜੀ ਵਾਲਾ ਤਾਂ ਕੰਮ ਨਹੀਂ ਚੱਲਿਆ ਸੀ। ਚਲੋ ਕਣਕ ਤਾਂ ਢੋਵਾਂਗੇ, ਉਹਦਾ ਉੱਚੀ ਔਗਰ ਉੱਤੇ ਲੰਘ ਜਾਂਦਾ ਸੀ। ਤੇ ਹੁਣ ਇਧਰੋਂ ਟਾਇਰ ਉੱਚਾ ਕਰਕੇ ਤੇ ਮਸ਼ੀਨ ਨੀਵੀਂ ਕੀਤੀ ਇੱਕ ਪਾਸਿਓਂ, ਆਵੇ ਸੜਕ ਤੇ ਚੜਾ ਕੇ, ਤੇ ਹੁਣ ਦਾਣੇ ਪਾਉਣੇ ਪਏ।
ਤੇ ਬੈਕ ਕਰਕੇ ਤੇ ਵਿੱਚ ਜਾਂਦੇ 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 ਜਾਂਦੇ।
ਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਲਾਤੀ ਸੀ ਆਪਦੇ ਖੇਤ ਆਪਣੇ ਤੇਰਾਂ ਕਿੱਲਿਆਂ 'ਚ, ਕਣੀਆਂ ਪੈ ਗਿਆ ਸੀ ਉੱਥੋਂ ਸਰਪੰਚ ਸਾਹਿਬ ਕੇ ਤਾਂ ਨਿਬੜ ਗਿਆ ਸੀ ਕੰਮ। ਮੰਡੀ 'ਚ ਥਾਂ ਹੈ ਨਹੀਂ ਸੀ, ਕਹਿੰਦੇ ਵੀ ਹੁਣ ਸਵੇਰੇ ਲਾਵਾਂਗੇ। ਔਰ ਨਾਲ ਕਰਤਾਰ ਚੱਲਦੀ ਪਈ ਆ ਰਾਣੀ ਵੀਰ ਨਿੱਕੂ ਹੋਰਾਂ ਦੀ, ਤੇ ਆਹ ਆਪਣੇ ਵਾਲੀ ਚੱਲਦੀ ਪਈ ਆ new_holland। ਤੇ ਉਹ ਅੱਗੇ ਦਾਣੇ ਪਾਏ ਆ, ਉਹ ਵੇਖਿਆ ਹੋਣਾ ਤੁਸੀਂ ਪਹਿਲਾਂ। ਤੇ ਉਹ ਆਪਣਾ ਟਰਾਲਾ ਲੈ ਗਏ ਸੀ ਮੰਗ ਕੇ, ਤੇ ਉਹ ਹੁਣ ਆਉਣਗੇ ਛੱਡਣ। ਵੀਰ ਗੁਰਮੀਤ ਹੋਰੀ ਲੈ ਕੇ ਗਏ ਸੀ ਤੇ ਕਹਿੰਦੇ ਸੀ ਵੀ ਘਰੇ ਖਾਲੀ ਖੜਾ ਵਿਹਲਾ ਹੀ ਆ ਤੇ ਛੱਡ ਜਾਂਦੇ ਆ।
ਉਹਦੇ ਗਲਾਸ ਪਤਾ ਨਹੀਂ ਕਿੱਥੇ ਰੱਖੇ ਆ।
ਤੇ ਉਹ ਟਰਾਲਾ ਛੱਡ ਜਾਣਗੇ, ਫਿਰ ਵਧੀਆ ਕੰਮ ਚੱਲ ਜੂ।
ਜਰਨੈਲ ਦਾ ਗਲਾਸ ਹੀ ਆ।
ਇੱਕ ਵਾਰ ਫਿਰ ਮਸ਼ੀਨ ਖਲੋਣੀ ਜ਼ਰੂਰ ਏ, ਇੱਕ ਵਾਰ ਕੰਮ ਚਲਾਉਣੇ। ਹਾਂਜੀ ਚਾਚਾ ਜੀ,
ਆਹ ਗਲਾਸ ਤੇ ਨਾ ਚਾਹ ਪਾ ਲਈ।
ਠੀਕ ਹੈ ਜੀ।
ਇਹ ਇਹ ਜਰਨੈਲ ਦਾ
ਆਹ ਖੜੀ ਆ ਆਪਣੇ ਵਾਲੀ ਥਾਰ। ਤੇ ਹੁਣ ਛਕਦੇ ਆ ਚਾਹ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦਾ ਆਈਕਨ ਨੂੰ ਦਬਾ ਲਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਪਹੁੰਚ। ਆਹ ਨੇ ਸਾਡੇ ਸੀਨੀਅਰ ਫੋਰਮੈਨ ਜੀ, ਚਾਹ ਦੇ ਗੱਫੇ ਛਕ ਲਏ ਨੇ, ਸਰੀਰ ਬਣ ਗਏ ਨੇ।
ਨਾ।
ਤੇ ਦਾਣੇ ਵੇਖੋ।
ਆਹ ਗਲਾਸ ਦੀਆਂ ਨਿਸ਼ਾਨੀਆਂ ਉੱਤੇ ਵੇਖ ਲਓ।
ਗੋਰੇ ਲਾਇਆ ਮੇਰਾ ਵੀਰ, ਜਾ ਭੱਜ ਕੇ ਜਾ। ਹੁਣ ਗੋਰਾ ਚੱਲਿਆ ਘਰੇ ਟਰਾਲੀ ਲਾਉਣ, ਤੇ ਆਪਣੇ ਆਪ ਦੇ ਚੱਲਦੀ ਪਈ। ਗਲਾਸ ਵਿਖਾ ਰਹੇ ਜੇ।
ਆਹ ਆ ਸਾਡੀ
ਬ੍ਰੇਕ ਵੱਜੀ ਗੋਰੇ, ਬ੍ਰੇਕ।
ਆਹ ਜੀ ਸਾਡੀ ਆਪਣੀ ਖਾਣੀ ਪੀਣੀ ਹੈ।
ਹਾਂ ਚੱਲ ਚੱਲ ਚੱਲ, ਚਲੋ ਜੀ।
ਤੇ ਦੂਜਿਆਂ ਦੇ ਆਪਣੇ ਪੀਂਦੇ ਖਾਂਦੇ ਨਹੀਂ ਅਸੀਂ।
ਭਾਂਡੇ ਚਾਚਾ ਫੜਾ ਦੇ ਨੂੰ, ਗੋਰਾ ਲੈ ਜਾਂਦਾ। ਜਦੋਂ ਕੰਮ ਚਲਾਉਣਾ ਹੋਵੇ ਉਦੋਂ ਸਾਰਾ ਕੁਝ ਕਰਨਾ ਪੈਂਦਾ। ਆਹ ਵੇਖ ਲਓ ਜੁਗਾੜ ਲਾ ਕੇ ਹੁਣ ਦੋ ਟੈਂਕੀਆਂ ਪੈ ਗਈਆਂ ਇਹਦੇ 'ਚ। ਟੈਂਕੀ ਬਹੁਤ ਤਗੜੀ ਆ ਜੀ, ਪੈਂਹਠ ਮਣ ਦੀ, ਪੈਂਹਠ ਮਣ ਦੀ ਟੈਂਕੀ ਹੈ ਜੀ ਇਹਦੀ। ਪੂਰੇ ਦਾਣੇ ਤਲਾਏ ਆ ਜੀ, ਪੈਂਹਠ ਮਣ ਪੈਂਦੇ ਆ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ। ਨੈਟ ਪੂਰੇ ਪੈਂਹਠ ਮਣ ਦਾਣੇ ਤਲਾਏ ਆ ਜੀ, ਟੈਂਕੀ 'ਚ ਪੈਂਦੇ ਆ। ਉੱਤੇ ਜਦੋਂ ਸੈਂਸਰ ਵਾਲੀ ਬੱਤੀ ਜਗ ਜਾਂਦੀ ਹੈ ਨਾ, ਤੇ ਉਦੋਂ ਮੰਨ ਲਓ ਐ ਚੌਂਹਠ ਪੈਂਹਠ ਮਣ ਦਾਣੇ ਪੈ ਜਾਂਦੇ ਟੈਂਕੀ 'ਚ। ਪੂਰੀ ਫੁੱਲ ਦੋ ਟੈਂਕੀਆਂ ਪਾਈਆਂ ਸੀ ਤੇ ਉਹਨਾਂ ਨੇ ਦੱਸਿਆ ਵੀ ਇੱਕ ਟੈਂਕੀ 'ਚ ਪੈਂਹਠ ਮਣ ਦਾਣੇ ਪਏ ਆ, ਤੇ ਕੰਪਨੀ ਵਾਲੇ ਵੀ ਇੰਨੇ ਕਹਿੰਦੇ ਸੀ। ਬੜੀ ਤਗੜੀ ਟੈਂਕੀ ਆ, ਮੰਨ ਲਓ ਵੀ ਇੱਕ ਕਿੱਲੇ ਦੇ ਦਾਣੇ ਵੜ ਜਾਂਦੇ ਇਹਦੇ 'ਚ। ਇਹ ਨਹੀਂ ਵਾਰੀ ਵਾਰੀ ਹਾਰਨ ਮਾਰਨਾ ਪਵੇਗਾ ਜਾਂ ਟਰਾਲੀ ਜਲਦੀ ਨਾਲ ਲਾਉਣੀ ਪਵੇਗੀ, ਕਿੱਲੇ ਦੀ ਟੈਨਸ਼ਨ ਨਿਬੜ ਜਾਂਦੀ ਹੈ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਦਬਾ ਲਿਓ। ਮਿਲਦੇ ਹਾਂ ਜੀ ਅਗਲੇ ਪਾਰਟ ਦੇ ਵਿੱਚ। ਸਤਿ ਸ਼੍ਰੀ ਅਕਾਲ।
ਤੈਨੂੰ ਮੈਂ ਇੱਕ ਮਸ਼ੀਨ ਦਾ ਵਿਖਾਉਣਾ ਸੀ।
ਲਓ ਜੀ, ਟਾਈਮ ਹੋ ਗਿਆ ਜੀ, ਬਾਰਾਂ ਵੱਜ ਗਏ ਨੇ ਤੇ ਮੈਂ ਰਾਤ ਵੀ ਬਹੁਤ ਲੇਟ ਸੁੱਤਾ ਸੀ ਤੇ ਫਿਰ ਉੱਠ ਪਿਆ ਤੇ ਹੁਣ ਮੈਂ ਚੱਲਿਆ ਘਰੇ। ਉਹ ਆਪਣੀ ਚੱਲਦੀ ਪਈ ਮਸ਼ੀਨ ਤੇ ਇਹ ਆਉਣਗੇ ਜੀ ਵੱਢ ਕੇ ਥਾਂ, ਇਹ ਤਾਂ ਵੱਢਿਆ ਚੱਲਿਆ, ਬਸ ਰਹਿ ਗਏ ਥੋੜ੍ਹੇ ਜਿਹੇ। ਤੇ ਉਸ ਤੋਂ ਬਾਅਦ ਦੋ ਕਿੱਲੇ ਆਪਣੇ ਨੂੰ ਹੋਰ, ਉਹ ਉਹ ਘੇਰਾ ਵੱਢ ਕੇ ਤੇ ਹਵਾ ਬਹੁਤ ਚੱਲੀ ਜਾਂਦੀ ਤੇਜ਼। ਆਹ ਵੇਖੋ ਹਵਾ ਕਿੰਨੀ ਚੱਲਦੀ ਪਈ, ਠੰਡੀ ਹਵਾ ਚੱਲਦੀ ਪਈ। ਅੱਜ ਕਣੀਆਂ ਪਈਆਂ ਸੀ ਥੋੜ੍ਹੀਆਂ ਜਿਹੀਆਂ, ਪਰ ਬਚਾਅ ਹੀ ਹੋ ਗਿਆ। ਮਹਾਰਾਜ ਨੇ ਟਾਈਮ ਦੇ ਦਿੱਤਾ ਵਧੀਆ। ਆ ਮਹਾਰਾਜ ਭਲਾ ਹੀ ਕਰੇ, ਹਫ਼ਤਾ ਦਸ ਦਿਨ ਦੇ ਦੇ। ਵੈਸੇ ਤਾਂ ਬਾਰਿਸ਼ ਦੀ ਲੋੜ ਨਹੀਂ, ਨਰਮੇ ਨੁਰਮੇ ਦੀ ਬਿਜਾਈ ਹੋਣੀ ਗਾਂਹ ਤੇ ਆਹ ਡੀ ਆਈ ਦੋ ਸੌ ਪਝੱਤਰ ਟਰੈਕਟਰ ਆ। ਬ੍ਰੇਕ ਬਹੁਤ ਕਾਮਯਾਬ ਜੀ, ਰੋਡ ਸਪੀਡ ਇਹਦੀ ਇੰਨੀ ਆ ਵੀ ਸਮਝੋ ਵੀ ਮਰੂਤੀ ਕਾਰ ਹੀ ਆ। ਤੇ ਬ੍ਰੇਕ ਤਾਂ ਇੰਨੀ ਕਾਮਯਾਬ ਹੈ ਵੀ ਸਮਝੋ ਏ ਬੀ ਐਸ ਬ੍ਰੇਕ ਹੀ ਆ ਇੱਕ ਤਰ੍ਹਾਂ ਦੀ। ਮੈਂ ਤੁਹਾਨੂੰ ਲਾ ਕੇ ਵਿਖਾਉਣਾ, ਆਹ ਇੰਨੀ ਜ਼ਿਆਦਾ ਬ੍ਰੇਕ ਮਾਰਦੀ ਤੇ ਟਾਇਰ ਸਲਿੱਪ ਨਹੀਂ ਕਰਦੇ। ਡੀ ਆਈ ਅੱਗੇ ਵੀ ਬੜੇ ਚਲਾਏ ਆ, ਪਰ ਇਹ ਮੈਂ ਨਾ ਵੀ ਕਿਆ ਹੀ ਚੀਜ਼ ਹੈ, ਨਿੱਕਾ ਜਿਹਾ ਹੈਗਾ ਜਮਾਂ ਡੱਬੀ ਦੀ ਤਰ੍ਹਾਂ, ਬਹੁਤ ਸੋਹਣਾ ਬਣਿਆ ਟਰੈਕਟਰ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦਾ ਆਈਕਨ ਨੂੰ ਦਬਾ ਲਿਓ। ਤੇ ਮਿਲਦੇ ਹਾਂ ਜੀ ਹੁਣ ਕੱਲ੍ਹ ਵਾਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।